ਵੈਟਰਨਸ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਟੀਮ ਅੰਮ੍ਰਿਤਸਰ ਬਲੋਗ ਗੁਰਦੁਆਰਾ 6ਵੀਂ ਪਾਸ਼ਾਹੀ A ਬਲੋਕ ਰੰਜੀਤ ਐਵੇਨਿਊ ਅੰਮ੍ਰਿਤਸਰ ਵਿਖੇ ਕਾਰਗਿਲ ਸਿਲਵਰ ਜੁਬਲੀ ਫਤਿਹ ਦਿਵਸ ਅਤੇ ਸ਼ਹੀਦਾਂ ਦੀ ਯਾਦ ਵਿੱਚ ਅਖੰਡ ਪਾਠ ਆਰੰਭ ਕਰਵਾਏਗੇ ਅਤੇ ਭੋਗ 9 ਵਜੇ ਸਵੇਰੇ 26/7/2024 ਦਿਨ ਸ਼ੁੱਕਰਵਾਰ ਨੂੰ ਭੇਣਗੇ ਉਪਰੰਤ ਭਾਈ ਬਲਦੇਵ ਸਿੰਘ ਵਡਾਲਾ ਜੀ ਕੀਰਤਨ ਕਰਨਗੇ ਅਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ ਅਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ ਨਾਲ ਹੀ ਖੂਨਦਾਨ ਕੈਂਪ ਵੀ ਲੱਗੇਗਾ ਇਸ ਮੌਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਅਤੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਲਈ ਕਈ ਸ਼ਖਸੀਅਤਾਂ ਪਹੁੰਚ ਰਹੀਆਂ ਹਨ ਬੇਨਤੀ ਹੈ ਕਿ ਵੱਤ ਵੱਤ ਪਹੁੰਚ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਓ ਅਤੇ ਜੋ ਵੀ ਖੂਨਦਾਨ ਕਰਨਾ ਚਾਹੁੰਦੇ ਹਨ ਉਹ ਵੀ ਆ ਕੇ ਮਨੁੱਖਤਾ ਦੀ ਸੇਵਾ ਵਿੱਚ ਯੋਗਦਾਨ ਪਾਣ ਇਸ ਮੌਕੇ ਪੰਜਾਬ ਮੀਤ ਪ੍ਰਧਾਨ ਤਿਲਬਾਗ ਸਿੰਘ ਸੀਨੀਅਰ ਮੀਤ ਪ੍ਰਧਾਨ ਹਰਵਿੰਦਰ ਸਿੰਘ ਵਰਕ ਜਨਰਲ ਸੈਕਟਰੀ ਨਨਜੀਤ ਸਿੰਘ ਮੰਗਲ ਸਿੰਘ ਵਿਕਰਮ ਸਿੰਘ ਖੇਡਾ ਸਿੰਘ ਪ੍ਰੇਮ ਸਿੰਘ ਸੁਖਜਿੰਦਰ ਸਿੰਘ ਆਦਿ ਕਈ ਮੈਂਬਰ ਮੌਜੂਦ ਸਨ ਅੰਮ੍ਰਿਤਸਰ ਖਬਰ ਅੱਜ ਤੱਕ ਤੋਂ ਮਜ਼ਦੂਰ ਆਇਪੁਰ ਦੀ ਖਾਸ ਰਿਪੋਰਟ ਵਾਈਬ੍ਰੇਟ ਐਂਡ ਡਿਸਟ੍ਰਿਕਟ ਟੀਮ ਮੇਰੇ ਨਾਲ ਮੇਰੇ ਅਹੁਦੇਦਾਰ ਪੈਚ ਸਵਰਕ ਕੈਪਟਨ ਅਜੀਤ ਸਾਹਿਬ ਵਿਕਰਮ ਸਾਹਿਬ ਪ੍ਰੇਮ ਸਾਹਿਬ ਕਪਤਨ ਮੰਗਲ ਸਾਹਿਬ ਹੋਰ ਸੰਜੋਕੀ ਸਾਥੀ ਅੱਜ ਜੋ ਮੈਂ ਸਤਿਕਾਰ ਕਰਦਾ ਮੀਡੀਆ ਜੋ ਤੁਸੀਂ ਇੱਥੇ ਗੁਰੂ ਹਰਕਮਿੰਦਰ ਸਾਹਿਬ ਸੈਮੀ ਪਾਸਾ ਪਹੁੰਚੇ ਇਹ ਬਲੌਕ ਰੰਜੀਤ ਹੈ ਮੈਂ ਅੱਜ ਜੋ ਸ੍ਰੀ ਖੰਡਪਾਟ ਸਾਹਿਬ ਦਾ ਪ੍ਰਾਰੰਭ ਕਰਵਾਇਆ ਸਨ ਇਹ ਕਾਰਗਲਦੀ ਜੋ ਇੱਕ ਮਿੰਨੀ ਵਾਰ ਮੌਜੂਦ ਨੇ ਦੇ ਪ੍ਰਦਰਸ਼ ਸੁਭੈਰੀ ਵਾਦੀ ਕਮਾਂਡ 83 ਲੱਗੀ ਇੱਕ ਕਾਰ ਜਿਹਦੇ ਬਾਰੇ ਇੱਕ ਕਹਾਣੀ ਬਣਾਈ ਵਰਮਨ ਨੇ ਕੋ ਤੇ ਕਾਰਗਲ ਦੀ جنگ ਦੇ ਸਮੇਂ ਬਸੀ ਦੇ ਬਸੀਏ ਸਾਡੇ ਦੀਆਂ ਰੱਦਾਂ ਨੂੰ ਮਲਕ ਗਈ ਉਹਨਾਂ ਨੂੰ ਕਿੰਸ ਤੇ ਉਹ ਮੁੰਡਿਆਂ ਨੇ ਪਤਾ ਕੀਤਾ ਤੇ ਜਹਾਦਤ ਦਾ ਜਾਂਦ ਕਿਹੜੀ ਖੰਡਪਾਰ ਸਾਹਿਬ ਆਰੰਭ ਕਰਾ ਕੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਭਾਵ ਭਿੰਨੀ ਸੰਦ ਅਝਲੀ ਦਿੱਤੀ ਜਾ ਰਹੀ ਹੈ ਤਾਂ ਜੋ ਸ਼ਹੀਦ ਪਰਿਵਾਰ ਹਨ ਉਹਨਾਂ ਨੂੰ ਇੱਥੇ ਖੁੱਲਾ ਸੱਦਾ ਦਿੱਤਾ ਗਿਆ ਕਿਉਂਕਿ ਸਾਡੇ ਕੋਲ ਸਾਰਿਆਂ ਦੀ ਸੂਚੀ ਨਹੀਂ ਨਾ ਕਿਸਦੇ ਨੰਬਰ ਆ ਅਸੀਂ ਮੀਡੀਆ ਦੇ ਰਾਹੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਰਣਜੀਤ ਐਵੇਨਿਊ ਇਹ ਬਲਾਕ 6ਵੀਂ ਪਾਸ਼ੀ ਕਚੇਰੀ ਵਾਲੇ ਅਜਨਾਲਾ ਰੋਡ ਤੋਂ ਦੋ ਨਿਸ਼ਾਨ ਸਾਹਿਬ ਨਜ਼ਰ ਆਉਂਦੇ ਹਨ ਇੱਥੇ ਸ਼ਹੀਦ ਪਰਿਵਾਰ ਅੱਜ ਤੋਂ ਪਹੁੰਚਣ ਤੇ ਗੁਰੂ ਘਰ ਸੇਵਾ ਕਰਨ ਕਿਉਂਕਿ ਉਹਨਾਂ ਦੀ ਸ਼ਹੀਦ ਜਾਤ ਰਾਜਾ ਕਰਦੇ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਦੀ ਅੰਮ੍ਰਿਤਸਰ ਦੀ ਸਾਂਝਾ ਸੈਨਿਕ ਜਥੇਬੰਦੀਆਂ ਵੱਲੋਂ ਇਹ ਅਭਰਾਲਾ ਕੀਤਾ ਗਿਆ ਇਸ ਸਮਾਹਨ ਜਪਣੇ ਪਵਿੱਤਰ ਅਲੀਦਾਨ ਦਾ ਦੇਖ ਕੇ ਅਲੀਦਾਨ ਦੇਖ ਕੇ ਪਿਤਰਖੂਨ ਇਸ ਦੀਆਂ ਨੀਵਾਂ ਨੂੰ ਮਜ਼ਬੂਤ ਕਰ ਜਾਂਦਾ ਹੈ ਉਨ੍ਹਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ 26 ਜੁਲਾਈ ਵਾਲੇ ਦਿਨ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ ਮੈਂ ਜੁਥ ਨੂੰ ਅਪੀਲ ਕਰਾਂਗਾ ਇਹ ਵੀ ਇੱਕ ਵੱਡੀ ਬਹੁਤ ਦੇ ਸੇਵਾ ਹੰਦੀ ਆ ਜੋ ਸ਼ਹੀਦਾਂ ਦੀ ਯਾਦ ਵਿੱਚ ਖੂਨਦਾਨ ਕੀਤਾ ਜਾਵੇ ਤਾਂ ਜੋ ਇੱਕ ਖੂਨ ਦੀ ਬੂੰਦ ਨਾਲ ਕਿਸ ਦੀ ਜਾਨ ਨੂੰ ਬਚਾਇਆ ਜਾ ਸਕਦਾ ਹੈ ਇਹ ਵੀ ਆਪਰਾਲਾ ਕੀਤਾ ਜਾ ਰਿਹਾ ਹੈ ਇਹਦੀ ਜ਼ਿੰਮੇਵਾਰੀ ਮੈਂ ਬਖੂਬੀ ਸੁਭਿਦਾ ਪ੍ਰੇਮ ਸਿੰਘ ਤੇ ਹਾਲਡਰ ਭਤਰਮ ਸਿੰਘ ਦੀ ਲਈ ਹੈ ਕਿ ਖੂਨਦੰਤ ਟੀਮ ਦੇ ਨਾਲ ਤੇਰਾ ਕਦਮ ਬਣਾ ਕੇ ਕੰਮ ਕਰਨਗੇ ਬਾਕੀ ਅਸੀਂ ਇਹਨਾਂ ਸ਼ਿਪਾਤ ਨਹੀਂ ਸਮਝਾ ਜਿੱਤੇengo ਹਤੇ ਸ਼ਹਿਰ ਦੇ ਸਾਰੇ ਅਫਸਰਾਂ ਨੂੰ આમਤਰਿਤ ਕਰ ਰਹੇ ਕਿਉਂਕਿ ਸ਼ਹੀਦੀ ਸੰਦਾਂਝਲੀ ਸਭ ਦੇ ਵਿੱਚ ਹਰ ਇੱਕ ਦਾ ਪਹੁੰਚਣਾ ਪ੍ਰਸ਼ਾਸਨ ਦਾ ਪਹੁੰਚਣਾ ਜ਼ਰੂਰੀ ਔਰ ਆਪਣਾ ਦੀ ਪਲੀ ਦਰਾਰਨੀ ਅਜ ਦੇਸ਼ ਦੀਤ ਬੰਦੀਆਂ ਨੂੰ ਸ਼ੁਰੂ ਹੈ ਇਸ ਕਰਕੇ ਕਾਰਗਲਵਾਰ 7 ਦਿਵਸ ਸਿਲਵਰ ਜੁਬਲੀ ਦੇ ਮਨਾਇਆ ਜਾ ਰਿਹਾ ਹੈ ਪੋਣਾ ਦੀ ਯਾਦ ਨੂੰ ਤਾਜ਼ਾ ਕਰਦੇ ਇਸ ਅਖੰਡ ਪੜਪੜਾ ਆਰੰਭ ਕਰਾਇਆ ਹਨ ਅੱਜ ਇਹ ਮੈਂ ਸਾਰੀਆਂ ਜੱਥੇਬੰਦੀਆਂ ਨੂੰ ਸੈਂਕੜੇ ਜੱਥੇਬੰਦੀਆਂ ਨੂੰ ਬਾਅਦ ਮਿਕ ਮਜਬੂਤ ਜੱਥੇਬੰਦੀਆਂ ਨੂੰ ਜੋ ਵੀ ਕੋਈ ਯੂਨਿਟੀ ਹੈ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ 26 ਜੁਲਾਈ ਨੂੰ ਸ਼ਹੀਦਾਂ ਨੂੰ ਸੰਦ ਅੰਗਲੀ ਦੇਣ ਵਾਸਤੇ ਇੱਥੇ ਪਹੁੰਚਣ